ਆਖਿਰਕਾਰ ਕਿਉਂ ਭਗਵੰਤ ਮਾਨ ਨੇ ਆਪਣੇ ਕਰੀਬੀ ਤੋਂ ਅਸਤੀਫਾ ਲੈ ਲਿਆ ਤੇ ਹੁਣ ਨਵੀਂ ਨਿਯੁਕਤੀ ਕਿਸ ਦੀ ਹੋ ਗਈ ਹੈ? ਇਸੇ ਨਾਲ ਹੀ ਭਗਵੰਤ ਮਾਨ ਸਰਕਾਰ ਦੇ ਅੰਦਰ ਅੰਦਰ ਖਾਤੇ ਕੀ ਚੱਲ ਰਿਹਾ, ਕਿਉਂ ਸਰਕਾਰ ਆਪਣਿਆਂ ਤੋਂ ਹੀ ਨਾਰਾਜ਼ ਹੈ, ਇਹਦੇ ਬਾਰੇ ਵੀ ਬਾਤ ਪਾਵਾਂਗੇ। ਤੇ ਇਸੇ ਨਾਲ ਹੀ ਅੱਜ ਕੀ ਸੁਖਬੀਰ ਸਿੰਘ ਬਾਦਲ ਨੂੰ ਪਟਿਆਲੇ ਦੇ ਵਿੱਚ ਕੋਈ ਵੱਡਾ ਝਟਕਾ ਲੱਗਣ ਜਾ ਰਿਹਾ? ਕੀ ਸੁਖਬੀਰ ਸਿੰਘ ਬਾਦਲ ਨੂੰ ਪਟਿਆਲੇ ਵਾਲੇ ਝਟਕੇ ਲਈ ਵੀ ਤਿਆਰ ਰਹਿਣਾ ਚਾਹੀਦਾ ਹੈ? ਇਸ ਤੇ ਵੀ ਗੱਲ ਕਰਾਂਗੇ, ਕਿਉਂਕਿ ਪੰਜ ਮੈਂਬਰੀ ਕਮੇਟੀ ਅੱਜ ਸਮਾਣਾ ਦੇ ਵਿੱਚ ਆਪਣਾ ਭਰਤੀ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੀ ਹੈ ਪਟਿਆਲੇ ਜ਼ਿਲ੍ਹੇ ਦਾ। ਦੂਜੇ ਪਾਸੇ ਖਬਰਾਂ ਇਹ ਨੇ ਕਿ ਪੰਜਾਬ ਦੇ ਵਿੱਚ ਜਿਹੜਾ ਉਹ ਪਾਰਾ ਵਧਣ ਵਾਲਾ, ਤਾਪਮਾਨ ਲਗਾਤਾਰ ਬੀਤੇ ਅਗਲੇ ਤਿੰਨ ਦਿਨ ਜਿਹੜਾ ਉਹਦੇ ਵਿੱਚ ਵਾਧਾ ਦਰਜ ਕਰਨਾ ਹੈ। ਤੇ ਇਸੇ ਨਾਲ ਹੀ ਪੰਜਾਬ ਦੇ ਸਿਆਸੀ ਮਾਹੌਲ ਦੇ ਵਿੱਚ ਵੀ ਜਿਹੜੀ ਆ ਉਹ ਕਹਿ ਲਈਏ ਕਿ ਹੀਟ ਅਪ ਜਿਹੜਾ ਆ ਉਹ ਹੁੰਦਾ ਜਾ ਰਿਹਾ। ਸਾਰੀਆਂ ਗੱਲਾਂ ਤੇ ਗੱਲ ਕਰਦੇ ਹਾਂ, ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਆਖਿਰਕਾਰ ਦੇਰ ਰਾਤ ਕੱਲ੍ਹ ਸ਼ਾਮ ਨੂੰ ਪੰਜਾਬ ਦੇ ਨਵੇਂ ਐਡਵੋਕੇਟ ਜਨਰਲ ਮਨਿੰਦਰਜੀਤ ਸਿੰਘ ਬੇਦੀ ਦੀ ਨਿਯੁਕਤੀ ਹੋ ਗਈ। ਚਰਚਾ ਇਹ ਨਹੀਂ ਕਿ ਮਨਿੰਦਰਜੀਤ ਸਿੰਘ ਬੇਦੀ ਦੀ ਨਿਯੁਕਤੀ ਹੋਈ ਹੈ, ਚਰਚਾ ਇਹ ਹੈ ਕਿ ਐਡਵੋਕੇਟ ਗੁਰਮਿੰਦਰ ਸਿੰਘ ਨੂੰ ਕਿਉਂ ਹਟਾਇਆ ਗਿਆ, ਸਰਕਾਰ ਕੀ ਚਾਹੁੰਦੀ ਹੈ, ਸਰਕਾਰ ਦੀ ਮਨਸ਼ਾ ਕੀ ਹੈ, ਕੀ ਅਜਿਹਾ ਕੰਮ ਜਿਹੜਾ ਗੁਰਮਿੰਦਰਜੀਤ ਗੁਰਮਿੰਦਰ ਸਿੰਘ ਹੋਰੀ ਨਹੀਂ ਕਰ ਸਕੇ, ਇਹ ਸਵਾਲ ਸੀਗੇ। ਹੌਲੀ ਹੌਲੀ ਪਰਤਾਂ ਉਤਰਨ ਲੱਗੀਆਂ। ਕੱਲ੍ਹ ਜਿਵੇਂ ਚਰਚਾ ਸੀ, ਅੱਜ ਪਤਾ ਲੱਗਿਆ ਕਿ ਗੁਰਮਿੰਦਰ ਸਿੰਘ ਤੋਂ ਇਸ ਕਰਕੇ ਖੁਸ਼ ਨਹੀਂ ਸੀ ਕਿ ਮਜੀਠੀਏ ਵਾਲਾ ਕੇਸ ਦੇ ਵਿੱਚ ਹਾਲੇ ਤੱਕ ਜ਼ਮਾਨਤ ਰੱਦ ਨਹੀਂ ਹੋ ਸਕੀ ਹੈ ਸੁਪਰੀਮ ਕੋਰਟ ਤੋਂ, ਸਰਵਉੱਚ ਅਦਾਲਤ 'ਚ ਕੇਸ ਚੱਲ ਰਿਹਾ ਹੈ। ਸਰਕਾਰ ਤੋਂ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਕਿ ਕਿਸੇ ਵੀ ਤਰੀਕੇ ਵਿਕਰਮ ਮਜੀਠੀਏ ਦੀ ਜ਼ਮਾਨਤ ਰੱਦ ਕਰਾ ਕੇ ਮਜੀਠੀਏ ਨੂੰ ਅੰਦਰ ਸਿੱਟ ਲਿਆ ਜਾਵੇ। ਫਿਰ ਚਰਚਾ ਚੱਲੀ ਕਿ ਉਹ ਜ਼ਮਾਨਤ ਰੱਦ ਨਹੀਂ ਹੋਈ ਤੇ ਇਹ ਵੀ ਪਤਾ ਲੱਗਿਆ ਕਿ ਉੱਥੇ ਪੰਜਾਬ ਸਰਕਾਰ ਦੇ ਵਕੀਲ ਜਾ ਹੀ ਨਹੀਂ ਸੀ ਰਹੇ। ਤੁਸੀਂ ਅੰਦਾਜ਼ਾ ਲਾ ਲਓ ਕਿ ਪੇਸ਼ੀਆਂ ਤੇ ਨਹੀਂ ਸੀ ਜਾ ਰਹੇ ਪੰਜਾਬ ਸਰਕਾਰ ਦੇ ਵਕੀਲ। ਤੇ ਜਦੋਂ ਮਾਨਯੋਗ ਜੱਜ ਦੀ ਟਿੱਪਣੀ ਆਈ ਇਸ ਮਾਮਲੇ ਤੇ ਕਿ ਤੁਸੀਂ ਤਾਂ ਹਾਜ਼ਰ ਹੀ ਨਹੀਂ ਹੁੰਦੇ, ਤੁਸੀਂ ਤਾਂ ਹਾਜ਼ਰ ਹੀ ਨਹੀਂ ਹੁੰਦੇ, ਤਾਂ ਉਸ ਸਮੇਂ ਪੰਜਾਬ ਦੇ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਨੇ ਕਿਹਾ ਕਿ ਮੈਨੂੰ ਤਾਂ ਪਤਾ ਹੀ ਨਹੀਂ ਕਿ ਵਕੀਲ ਆ ਰਹੇ ਨੇ ਕਿ ਨਹੀਂ ਆ ਰਹੇ। ਇਸ ਤੋਂ ਬਾਅਦ ਮਾਹੌਲ ਕਾਫੀ ਭਖ ਗਿਆ। ਦੂਜਾ ਕਾਰਨ ਇਹ ਹੈ ਕਿ ਭਾਰਤ ਭੂਸ਼ਣ ਆਸ਼ੂ ਤੇ ਸੁੰਦਰ ਸ਼ਾਮ ਅਰੋੜੇ ਦੇ ਮਾਮਲੇ ਅਰੋੜਾ ਵਾਲੇ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਨਾਲ ਸਰਕਾਰ ਨੂੰ ਮੂੰਹ ਦੀ ਖਾਣੀ ਪਈ, ਸਰਕਾਰ ਦੇ ਸਾਰੇ ਉਸ ਜ਼ੀਰੋ ਟੋਲਰੈਂਸ ਵਾਲੇ ਮਾਮਲੇ ਦੀ ਫੂਕ ਨਿਕਲ ਗਈ ਜਦੋਂ ਦੋਵਾਂ ਨੂੰ ਹਾਈ ਕੋਰਟ ਤੋਂ ਰਾਹਤ ਮਿਲ ਗਈ। ਦੋਵਾਂ ਦੇ ਮਾਮਲੇ 'ਚ ਹਾਈ ਕੋਰਟ ਤੋਂ ਰਾਹਤ ਮਿਲਣ ਤੋਂ ਬਾਅਦ ਉਹ ਮਸਲਾ ਜਿਹੜਾ ਉਹ ਦੂਜੇ ਪਾਸੇ ਨੂੰ ਚੱਲਦਾ ਬਣਿਆ। ਤਾਂ ਸਰਕਾਰ ਨੂੰ ਦੋ ਤਿੰਨ ਥਾਵਾਂ ਮੂੰਹ ਦੀ ਖਾਣੀ ਪਈ ਹੈ ਤੇ ਸਰਕਾਰ ਇਹਦੇ ਤੋਂ ਨਾ ਖੁਸ਼ ਸੀ। ਜਿਹੜੇ ਨਵੇਂ ਆਏ ਨੇ ਬੇਦੀ ਸਾਹਿਬ ਹੋਰੀ, ਇਹ ਆਮ ਆਦਮੀ ਪਾਰਟੀ ਦੇ ਨੇੜਲਿਆਂ ਦੇ ਵਿੱਚੋਂ ਦੱਸੇ ਜਾਂਦੇ ਆ ਤੇ ਇਸ ਸਮੇਂ ਐਡੀਸ਼ਨਲ ਐਡਵੋਕੇਟ ਜਨਰਲ ਦੇ ਤੌਰ ਤੇ ਉਹ ਸੇਵਾਵਾਂ ਦੇ ਰਹੇ ਸੀ। ਚਰਚਾ ਤਾਂ ਇਹ ਸੀ ਕਿ ਦਿੱਲੀ ਤੋਂ ਐਂਟਰੀ ਹੋ ਸਕਦੀ ਹੈ, ਪਰ ਆਖਿਰਕਾਰ ਚਲੋ ਉਹ ਤਾਂ ਉਸ ਪ੍ਰਕਾਰ ਨਹੀਂ ਹੋਈ ਦਿੱਲੀ ਤੋਂ ਐਂਟਰੀ ਜੋ ਦਿਖ ਰਿਹਾ ਫਿਲਹਾਲ ਦੀ ਘੜੀ।
ਪੰਜਾਬ ਸਰਕਾਰ ਨੇ ਕੁਛ ਲਾਅ ਅਫਸਰਾਂ ਦੀਆਂ ਨਿਯੁਕਤੀਆਂ ਦੇ ਵਿੱਚ ਇੱਕ ਮਹੀਨੇ ਦਾ ਵਾਧਾ ਵੀ ਜਿਹੜਾ ਉਹ ਕੀਤਾ ਆ। ਇਹ ਜਿਹੜੀਆਂ ਖਬਰਾਂ ਅੱਜ ਇਹ ਚੱਲ ਰਹੀ ਹੈ। ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਅੱਜ ਸਮਾਣਾ ਦੇ ਸਮਰਾਟ ਪੈਲਸ ਦੇ ਵਿੱਚ ਆਪਣੀ ਭਰਤੀ ਮੁਹਿੰਮ ਚਲਾ ਰਹੀ। ਮਲੇਰਕੋਟਲਾ ਤੇ ਸੰਗਰੂਰ ਤੋਂ ਬਾਅਦ ਮਾਲਵੇ ਦੇ ਅੰਦਰ ਇਹ ਤੀਜਾ ਪ੍ਰੋਗਰਾਮ ਹੈ। ਬੜਾ ਉਤਸ਼ਾਹ ਮਿਲਿਆ ਹੋਣਾ ਪੰਜ ਮੈਂਬਰੀ ਕਮੇਟੀ ਨੂੰ ਉਸ ਵੇਲੇ ਜਦੋਂ ਉਨੱਤੀ ਮਾਰਚ ਵੀਹ ਸੌ ਪੱਚੀ ਨੂੰ ਸੰਗਰੂਰ ਵਾਲੇ ਜਿਹੜਾ ਕੈਲੀਫੋਰਨੀਆ ਪੈਲਸ ਦੇ ਵਿੱਚ ਵੱਡਾ ਇਕੱਠ, ਉਹ ਇਕੱਠ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਬੰਦੇ ਨੂੰ, ਮੈਂ ਕਹਿੰਦਾ ਕਿ ਫੂਕ ਛਕਾਉਣ ਵਾਲਾ ਇਕੱਠ ਹੈ। ਖੈਰ ਸਿਆਣੇ ਆਗੂ ਨੇ, ਫੂਕ ਛਕਣਗੇ ਕਿ ਨਹੀਂ ਇਹ ਤਾਂ ਅਲੱਗ ਗੱਲ ਹੈ। ਉਹ ਇਕੱਠ ਕਾਫੀ ਜ਼ਿਆਦਾ ਸੀ, ਉਮੀਦ ਤੋਂ ਵੱਧ ਸੀ, ਮੇਰੀ ਆਪਣੀ ਉਮੀਦ ਤੋਂ ਵੱਧ ਸੀ। ਮੈਨੂੰ ਇਸ ਤਰ੍ਹਾਂ ਸੀ ਕਿ ਵੱਧ ਤੋਂ ਵੱਧ ਤਿੰਨ ਚਾਰ ਹਜ਼ਾਰ ਇਕੱਠ ਹੋਊਗਾ, ਇਸ ਤੋਂ ਜ਼ਿਆਦਾ ਮੈਨੂੰ ਉਮੀਦ ਨਹੀਂ ਸੀ। ਪਰ ਉਹ ਇਕੱਠ ਕਹਿ ਲਈਏ ਕਿ ਦਸ ਹਜ਼ਾਰ ਤੋਂ ਉੱਪਰ ਹੀ ਹੋ ਸਕਦਾ, ਉਸ ਤੋਂ ਥੱਲੇ ਨਹੀਂ ਸੀਗਾ ਜਿਹੜਾ ਸੰਗਰੂਰ ਵਾਲਾ ਇਕੱਠ ਸੀ। ਕਿਉਂਕਿ ਵੱਡੇ ਕਾਰਨ ਨੇ, ਲੋਕਾਂ ਤੋਂ ਉਤਸ਼ਾਹ ਵੀ ਹੈ, ਇਹ ਵੀ ਚੀਜ਼ ਹੈ ਕਿ ਲੋਕਾਂ 'ਚ ਉਤਸ਼ਾਹ ਹੈ। ਦੂਜੀ ਗੱਲ ਇਹ ਹੈ ਕਿ ਸਾਰੇ ਧੜੇ ਜਿਹੜੇ ਧੜੇ ਇੱਕ ਦੂਜੇ ਨਾਲ ਜੁੱਤਮ ਪਲੇਲ ਕਰਦੇ ਰਹੇ ਭੂਤਕਾਲ ਦੇ ਦੌਰਾਨ, ਜਿਹੜਾ ਪਿੱਛੇ ਉਹ ਲੜਦੇ ਰਹੇ, ਚਾਹੇ ਬਰਨਾਲਾ ਢੀਂਡਸਾ ਧੜਾ, ਫਿਰ ਲੌਂਗੋਵਾਲ ਹੁਰੀ ਜਾਂ ਬਾਕੀ ਛੋਟੇ-ਮੋਟੇ ਸੰਗਰੂਰ ਦੇ ਧੜੇ, ਸਾਰੇ ਉਹ ਸਾਰੇ ਇੱਕੋ ਹੀ ਮੰਚ 'ਤੇ ਵਿਖਾਈ ਦਿੱਤੇ। ਅੱਜ ਦੇਖੋ, ਅੱਜ ਵੀ ਜਿੱਥੇ ਰੈਲੀ ਹੋ ਰਹੀ ਆ ਉਹ ਸੁਰਜੀਤ ਸਿੰਘ ਰੱਖੜਾ ਹੋਰਾਂ ਦਾ ਇਲਾਕਾ ਆ, ਉਹਨਾਂ ਦਾ ਆਪਣਾ ਹਲਕਾ ਰਿਹਾ ਅਤੇ ਉਹ ਉੱਥੇ ਬਹੁਤ ਲੰਬੇ ਸਮੇਂ ਤੋਂ ਵਿਚਰਦੇ ਰਹੇ ਨੇ। ਪਟਿਆਲੇ ਦੇ ਮੇਨ ਅਕਾਲੀ ਧੜੇ, ਜਿੰਨੇ ਵੀ ਅਕਾਲੀ ਮੇਨ ਧੜੇ ਨੇ, ਉਹ ਪੰਜ ਮੈਂਬਰੀ ਕਮੇਟੀ ਦੇ ਨਾਲ ਪਹਿਲਾਂ ਹੀ ਨੇਗੇ, ਚਾਹੇ ਉਹ ਸੰਧੂ ਹੋਰਾਂ ਦਾ ਪਰਿਵਾਰ ਹੋਵੇ, ਘਨੌਰ ਵਾਲਿਆਂ ਦਾ, ਫਿਰ ਸੁਰਜੀਤ ਸਿੰਘ ਰੱਖੜਾ ਤਾਂ ਹੈ ਹੀ ਹੈ ਨੇ, ਫਿਰ ਇੱਥੇ ਦੂਜਾ ਵੱਡਾ ਧੜਾ ਕੰਮ ਕਰਦਾ ਟੌਹੜਾ ਪਰਿਵਾਰ ਦਾ ਉਹ, ਅਤੇ ਪ੍ਰੇਮ ਸਿੰਘ ਚੰਦੂ ਮਾਜਰਾ, ਇਹ ਵੀ ਟੌਹੜਾ ਪਰਿਵਾਰ 'ਚੋਂ ਆਉਂਦੇ ਆ, ਤਾਂ ਇਹ ਟੌਹੜਾ ਧੜੇ 'ਚੋਂ ਆਉਂਦੇ ਆ। ਇਹ ਸਾਰੇ ਜਾਣੇ ਲਗਭਗ ਉਹ ਪਹਿਲਾਂ ਹੀ ਉੱਧਰ ਨੇਗੇ। ਹੁਣ ਜਿਹੜੇ ਇੱਕਾ ਦੁੱਕਾ ਕੋਈ ਬਚਿਆ, ਮੇਰੇ ਖਿਆਲ ਨਾਭੇ ਦੇ ਹਲਕਾ ਇੰਚਾਰਜ ਨੇਗੇ ਕਬੀਰ ਦਾਸ, ਸ਼ਾਇਦ ਉਹ ਨਾ ਹਿੱਲ ਜੁਲ ਕਰਨ। ਬਾਕੀ ਕਿਹਾ ਜਾਂਦਾ ਕਿ ਅੱਜ ਵੀ ਕੋਈ ਵੱਡਾ ਲੀਡਰ ਜਿਹੜਾ ਉਹ ਆ ਸਕਦਾ ਆ। ਸੋਰਸਸ ਨਾ ਨਹੀਂ ਕਨਫਰਮ ਕਰ ਰਹੇ, ਸ਼ਾਇਦ ਇਸ ਕਰਕੇ ਵੀ ਕਈ ਵਾਰ ਫੋਨ ਫਾਨ ਘੁਮਾ ਦਿੱਤੇ ਜਾਂਦੇ ਨੇਗੇ, ਅਤੇ ਮੈਂ ਵੀ ਇਸ ਕਰਕੇ ਗੁਰੇਜ਼ ਕਰ ਰਿਹਾ ਕਿ ਨਾ ਦੱਸਿਆ ਜਾਵੇ ਕਿ ਕਈ ਵਾਰ ਫੋਨ ਫੋਨ ਘੁਮਾ ਕੇ ਮਨਾਉਣ ਦੀਆਂ ਕੋਸ਼ਿਸ਼ਾਂ ਹੋ ਜਾਂਦੀਆਂ ਨੇ, ਸ਼ਾਇਦ ਇਸ ਚੀਜ਼ ਤੋਂ ਕਈ ਵਾਰ ਬੰਦਾ ਕੰਨੀ ਕਤਰਾਉਂਦਾ ਹੈ। ਇਹ ਇੱਕ ਵੱਡਾ ਕਾਰਨ ਹੈ। ਸੁਖਬੀਰ ਸਿੰਘ ਬਾਦਲ ਨੂੰ ਅੱਜ ਇੱਕ ਵੱਡਾ ਝਟਕਾ ਜਿਹੜਾ ਉਹ ਲੱਗ ਸਕਦਾ। ਉਧਰ ਮੱਖਣ ਬਰਾੜ ਸਵਰਗਵਾਸੀ ਜਥੇਦਾਰ ਤੋਤਾ ਸਿੰਘ ਦੇ ਸੁਪੁੱਤਰ ਤੇ ਹਲਕਾ ਮੋਗਾ ਦੇ ਇੰਚਾਰਜ ਵੀ ਨੇ ਅਕਾਲੀ ਦਲ ਦੇ ਸ਼ਾਇਦ ਉਹ, ਤੇ ਜ਼ਿਲ੍ਹਾ ਜਥੇਦਾਰ ਵੀ ਨੇ ਮੋਗਾ ਦੇ, ਉਹਨਾਂ ਦੇ ਵੱਲੋਂ ਵੀ ਪੰਜ ਮੈਂਬਰੀ ਕਮੇਟੀ ਦੇ ਨਾਲ ਤੁਰਨ ਦਾ ਫੈਸਲਾ ਲਿਆ ਗਿਆ। ਪਹਿਲਾਂ ਹੀ ਤੁਹਾਨੂੰ ਦੱਸਤਾ ਸੀਗਾ ਉਹ ਤਾਂ ਮੈਂ, ਉਹਨਾਂ ਨਾਲ ਮੇਰੀ ਨਿੱਜੀ ਮੁਲਾਕਾਤ ਵੀ ਹੋਈ ਸੀ ਇੱਕ ਥਾਵੇਂ, ਤਾਂ ਉਹਨਾਂ ਨੇ ਇਸ ਗੱਲ ਦੀ ਕਨਫਰਮ ਕਰਤਾ ਸੀ ਕਿ ਅਸੀਂ ਅਕਾਲ ਤਖਤ ਦੇ ਨਾਲ ਚੱਲਾਂਗੇ, ਜੋ ਉੱਧਰੋਂ ਹੁਕਮ ਹੋਊਗਾ, ਜੋ ਹੁਕਮ ਹੋ ਚੁੱਕਿਆ ਉਹਦੇ ਨਾਲ। ਤਾਂ ਉਹਨਾਂ ਨੇ ਵੱਖ-ਵੱਖ ਉਹਨਾਂ ਨੇ ਕਿਹਾ ਕਿ ਜੇ ਅਸੀਂ ਅਕਾਲ ਤਖਤ ਸਾਹਿਬ ਦਾ ਹੁਕਮ ਹੀ ਨਹੀਂ ਮੰਨਦੇ ਤਾਂ ਅਸੀਂ ਅਕਾਲੀ ਕਿੱਦਾਂ ਹੋਏ। ਇਹ ਗੱਲ ਮੱਖਣ ਬਰਾੜ ਨੇ ਕਹੀ ਹੈ। ਉਹਨਾਂ ਨੇ ਪਿੰਡ ਰੋਡੇ, ਜਾਣੀ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਪਿੰਡ ਦੇ ਵਿੱਚ ਵੱਡੀ ਇੱਕ ਕਹੇ ਕਿ ਰੈਲੀ ਟਾਈਪ ਚੀਜ਼ ਸੀ, ਵੱਡੀ ਮੀਟਿੰਗ ਕਰਕੇ ਭਰਤੀ ਮੁਹਿੰਮ ਦੀ ਉੱਥੇ ਸ਼ੁਰੂਆਤ ਕੀਤੀ ਹੈ। ਕੁੱਲ ਮਿਲਾ ਕੇ ਅਕਾਲੀ ਦਲ ਲਈ ਕਾਫੀ ਸੰਕਟ ਦੀ ਘੜੀ ਹੈ। ਸੁਖਬੀਰ ਸਿੰਘ ਬਾਦਲ ਨੂੰ ਜੇ ਕੋਈ ਅੱਜ ਵੀ ਕੋਈ ਵੱਡਾ ਆਗੂ ਛੱਡ ਕੇ ਚਲੇ ਜਾਂਦਾ ਹੈ ਤਾਂ ਉਹਨਾਂ ਲਈ ਸਥਿਤੀਆਂ ਕਾਫੀ ਮੁਸ਼ਕਲ ਭਰੀਆਂ ਹੋ ਸਕਦੀਆਂ ਨੇ। ਇਹ ਸਥਿਤੀ ਬਣਦੀ ਜਾ ਰਹੀ ਹੈ। ਜਿੱਥੇ ਪੰਜਾਬ ਦੇ ਵਿੱਚ ਰਾਜਨੀਤਿਕ ਪਾਰਾ ਉਤਾਂਹ ਥਾਂ ਹੋ ਰਿਹਾ ਹੈ, ਅਕਾਲੀ ਦਲ ਵਾਲੇ ਪਾਸੇ ਹੀਟ ਜ਼ਿਆਦਾ ਹੈ, ਸਰਕਾਰ ਭੰਬਲ ਭੂਸੇ ਦਾ ਸ਼ਿਕਾਰ ਹੈ, ਕਾਂਗਰਸ ਦੇ ਅੰਦਰਲੀਆਂ ਗੱਲਾਂ ਵੀ ਜਿਹੜੀਆਂ ਖਬਰਾਂ ਨੇ ਉਹ ਵੀ ਕਾਫੀ ਦੁਚਿੱਤੀ ਪੈਦਾ ਕਰਦੀਆਂ ਨੇ ਕਾਂਗਰਸ ਦੇ ਭਵਿੱਖ ਬਾਰੇ, ਉੱਧਰ ਵੀ ਕਾਫੀ ਕੁਛ ਜਿਹੜਾ ਰਲਗੱਡ ਹੈ। ਤਾਂ ਇਸੇ ਦਰਮਿਆਨ ਖਬਰ ਇਹ ਹੈ ਕਿ ਪੰਜਾਬ ਦੇ ਵਿੱਚ ਤਾਪਮਾਨ ਜਿਹੜਾ ਗਰਮੀ ਹੈ ਜਿਹੜੀ ਉਹ ਲਗਾਤਾਰ ਵਧਣੀ ਹੈ। ਤਾਪਮਾਨ ਦੇ ਵਿੱਚ ਲਗਾਤਾਰ ਆਮ ਨਾਲੋਂ ਜ਼ਿਆਦਾ ਜਿਹੜਾ ਉਹ ਰਿਕਾਰਡ ਹੋਣ ਦੀ ਸੰਭਾਵਨਾ ਹੈ। ਦੋ ਡਿਗਰੀ ਸੈਲਸੀਅਸ ਔਸਤਨ ਨਾਲੋਂ ਔਸਤ ਨਾਲੋਂ ਦੋ ਡਿਗਰੀ ਸੈਲਸੀਅਸ ਜਿਹੜਾ ਦੋ ਦਰਜੇ ਜ਼ਿਆਦਾ ਤਾਪਮਾਨ ਹੈ ਉਹ ਹੋ ਸਕਦਾ ਹੈ। ਹਾਲਾਂਕਿ ਮੌਸਮ ਵਿਭਾਗ ਨੇ ਇਸ ਸਮੇਂ ਜਿਹੜਾ ਇਸ ਨੂੰ ਆਮ ਸ਼੍ਰੇਣੀ ਦੇ ਵਿੱਚ ਹੀ ਰੱਖਿਆ ਹੈ। ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਤਾਪਮਾਨ ਗੁਰਦਾਸਪੁਰ 'ਚ ਬੀਤੀ ਕੱਲ੍ਹ ਰਿਕਾਰਡ ਕੀਤਾ ਗਿਆ, ਪੈਂਤੀ ਇਸ਼ਾਰੀਆ ਪੰਜ ਡਿਗਰੀ ਸੈਲਸੀਅਸ ਜਿਹੜਾ ਉਹ ਰਿਕਾਰਡ ਕੀਤਾ ਗਿਆ। ਤਾਂ ਦੋ ਅਪ੍ਰੈਲ ਤੱਕ ਪੰਜ ਤੋਂ ਸੱਤ ਡਿਗਰੀ ਤੱਕ ਤਾਪਮਾਨ ਜਿਹੜਾ ਉਹ ਵੱਧ ਸਕਦਾ। ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਚਾਲੀ ਦੇ ਕਰੀਬ 'ਚ ਜੇ ਅਪ੍ਰੈਲ ਦੇ ਪਹਿਲੇ ਹਫ਼ਤੇ ਤਾਪਮਾਨ ਜਾ ਸਕਦਾ, ਕਿਉਂਕਿ ਤੇਤੀ ਇਸ਼ਾਰੀਆ ਗਿਆ ਤਾਂ ਜੇ ਪੰਜ ਡਿਗਰੀ ਵੀ ਵੱਧਦਾ ਤਾਂ ਅਠੱਤੀ ਬਣਦਾ, ਜੇ ਸੱਤ ਬਣਦਾ ਤਾਂ ਚਾਲੀ ਬਣਦਾ, ਜੇ ਗੁਰਦਾਸਪੁਰ ਦਾ ਤਾਪਮਾਨ ਦੇਖਿਆ ਜਾਵੇ ਤਾਂ ਇਹ ਅਮੂਮਨ ਨਾਲੋਂ ਕਾਫੀ ਜ਼ਿਆਦਾ ਗਰਮੀ ਜਿਹੜੀ ਆ ਉਹ ਪੈ ਸਕਦੀ ਹੈ। ਲੋਕਾਂ ਨੂੰ ਆਪਣੇ ਘਰਾਂ ਦਾ ਪ੍ਰਬੰਧ ਵੀ ਉਸ ਹਿਸਾਬ ਨਾਲ ਕਰਨਾ ਚਾਹੀਦਾ, ਬੱਚਿਆਂ ਨੂੰ ਸਕੂਲ ਛੱਡ ਕੇ ਲਿਆਉਣ ਦਾ ਜਾਂ ਪ੍ਰਬੰਧ, ਉਹਨਾਂ ਨੂੰ ਪਾਣੀ, ਜਾਨਵਰਾਂ ਲਈ ਪਾਣੀ ਰੱਖਣ ਦੀ ਜਿਹੜੀ ਗੱਲ ਹੈ, ਉਹ ਸਾਰੀਆਂ ਚੀਜ਼ਾਂ 'ਤੇ ਸਾਨੂੰ ਹੀ ਕਿਉਂਕਿ ਕਰਨਾ ਪੈਣਾ। ਸਰਕਾਰਾਂ ਤਾਂ ਉਸ ਪਾਸੇ ਵੱਲ ਨਾ ਕਦੇ ਧਿਆਨ ਦਿੱਤਾ, ਨਾ ਹੀ ਉਹਨਾਂ ਦੀ ਪ੍ਰਾਇਓਰਟੀ ਰਹੀ ਨੇ, ਨਾ ਆਮ ਲੋਕ ਪੰਛੀ ਤੱਕ ਰਹਿਣੇ ਕੀ ਨੇਗੇ, ਤਾਂ ਉਹ ਵੀ ਸਾਨੂੰ ਕਰਨ ਦੀ ਲੋੜ ਪੈਣੀ ਹੈ। ਖਾਸ ਕਰਕੇ ਬੱਚਿਆਂ ਅਤੇ ਬਜ਼ੁਰਗਾਂ ਦਾ ਜਿਹੜਾ ਉਹ ਸਾਨੂੰ ਕਾਫੀ ਹੱਦ ਤੱਕ ਧਿਆਨ ਰੱਖਣਾ ਚਾਹੀਦਾ। ਆਪਣੇ ਆਲੇ ਦੁਆਲੇ ਕੋਈ ਅਜਿਹਾ ਮਨੁੱਖ ਦੇਖਦੇ ਹੋ ਜਿਸ ਨੂੰ ਛਾਂ ਦੀ ਲੋੜ ਹੈ, ਜਿਸ ਨੂੰ ਪਾਣੀ ਦੀ ਲੋੜ ਹੈ, ਜੋ ਤੁਹਾਨੂੰ ਲੱਗਦਾ ਕਿ ਸ਼ਾਇਦ ਉਹ ਤਕਲੀਫ 'ਚ ਆ, ਤਾਂ ਉਹਦੀ ਮਦਦ ਦੇ ਲਈ ਅੱਗੇ ਆਉਣਾ ਚਾਹੀਦਾ। ਇਸੇ ਨਾਲ ਹੀ ਦਸ ਹਜ਼ਾਰ ਮੈਗਾਵਾਟ ਜਿਹੜੀ ਹੈ ਉਹ ਮੰਗ ਵਧੀ ਹੈ ਬਿਜਲੀ ਦੀ ਤੇ ਦਸ ਹਜ਼ਾਰ ਮੈਗਾਵਾਟ ਬਾਹਰੀ ਸਰੋਤਾਂ ਤੋਂ ਹੁਣ ਪਾਵਰਕਾਮ ਖਰੀਦੇਗਾ। ਗਰਮੀ ਵਧਣ ਦੇ ਨਾਲ ਨਵੇਂ ਕਨੈਕਸ਼ਨਾਂ ਕਰਕੇ ਹਰ ਸਾਲ ਚਾਰ ਸੌ ਤੋਂ ਲੈ ਕੇ ਪੰਜ ਸੌ ਮੈਗਾਵਾਟ ਤੱਕ ਬਿਜਲੀ ਦੀ ਮੰਗ 'ਚ ਵਾਧਾ ਹੋ ਰਿਹਾ, ਜੋ ਕਿ ਆਪਣੇ ਆਪ ਦੇ ਵਿੱਚ ਕਾਫੀ ਜ਼ਿਆਦਾ ਆ। ਪ੍ਰਧਾਨ ਮੰਤਰੀ ਮੋਦੀ ਨੇ ਕੱਲ੍ਹ ਆਰ ਐਸ ਐਸ ਨੂੰ ਕਿਹਾ ਕਿ ਆਰ ਐਸ ਐਸ ਜਿਹੜੀ ਹੈ ਉਹ ਭਾਰਤ ਦੇ ਸਭ ਅਮਰ ਸੱਭਿਆਚਾਰ ਦਾ ਬੋਹੜ ਹੈ। ਕੱਲ੍ਹ ਆਰ ਐਸ ਐਸ ਆਪਣਾ ਸੋਲ੍ਹਵਾਂ ਸੌ ਸਾਲਾ ਸਥਾਪਨਾ ਦਿਵਸ ਮਨਾ ਰਹੀ ਸੀ, ਤਾਂ ਉਸ ਸਮੇਂ ਪ੍ਰਧਾਨ ਮੰਤਰੀ ਮੋਦੀ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਪਹਿਲੀ ਵਾਰ ਆਰ ਐਸ ਐਸ ਦੇ ਹੈੱਡਕੁਆਟਰ ਮੁੱਖ ਦਫ਼ਤਰ 'ਚ ਗਏ ਸੀ। ਪ੍ਰਧਾਨ ਮੰਤਰੀ ਠੀਕ ਹੈ, ਪ੍ਰਧਾਨ ਮੰਤਰੀ ਕਹਿੰਦੇ ਹੋਣਗੇ ਪ੍ਰਧਾਨ ਮੰਤਰੀ ਦੇ ਨੇੜੇ ਇਹ ਚੀਜ਼ ਹੋ ਸਕਦੀ ਹੈ, ਪਰ ਇਹ ਸੱਚ ਨਹੀਂ ਹੈ। ਭਾਰਤ ਦਾ ਸੱਭਿਆਚਾਰ ਕੀ ਆਰ ਐਸ ਐਸ ਦੇ ਆਉਣ ਨਾਲ ਸ਼ੁਰੂ ਹੋਇਆ? ਪਹਿਲੀ ਗੱਲ, ਭਾਰਤ ਹੈ ਕੀ? ਭਾਰਤ ਹੈ ਕੀ? ਭਾਰਤ ਦੀ ਬਣਤਰ ਕਿਵੇਂ ਦੀ ਹੈ? ਕਿਹੜੇ ਕਿਹੜੇ ਸੱਭਿਆਚਾਰ ਨੇ? ਸਾਰੇ ਸੱਭਿਆਚਾਰ ਜਿੰਨੇ ਵੀ ਯੂਪੀ ਬਿਹਾਰ ਨੂੰ ਪਿਛਾਂਹ ਛੱਡ ਦਈਏ, ਕਿਉਂਕਿ ਹੁਣ ਉਹਨਾਂ ਦੇ ਹੱਥ ਪੱਲੇ ਕੁਛ ਰਿਹਾ ਨਹੀਂ ਗਾ। ਜਿੰਨੇ ਵੀ ਬਾਕੀ ਸੱਭਿਅਤਾਵਾਂ ਨੇ, ਚਾਹੇ ਪੰਜਾਬ ਦੀ ਹੈ, ਚਾਹੇ ਬੰਗਾਲ ਦੀ ਹੈ, ਦਰਾਵੜੀਅਨ ਹੈ, ਉਹ ਸਾਰੇ ਇਸ ਖਿਲਾਫ ਲਗਾਤਾਰ ਹਲਕੇ ਜਾਂ ਫੁਲਕੇ ਅੰਦਾਜ਼ ਦੇ ਵਿੱਚ ਜਿਹੜਾ ਉਹ ਆਪਣੀ ਲੜਾਈ ਨੂੰ ਅੱਗੇ ਤੋਰ ਰਹੇ ਨੇ। ਫੌਜ ਦੇ ਹੱਥ ਸਾਰੀ ਕਮਾਂਡ ਦੇ ਦਿੱਤੀ ਗਈ ਹੈ। ਖਾਸ ਕਰਕੇ ਮਣੀਪੁਰ, ਨਾਗਾਲੈਂਡ ਤੇ ਅਰੁਣਾਚਲ ਪ੍ਰਦੇਸ਼ 'ਚ ਮੁੜ ਅਫਸਾ ਜਿਹੜਾ ਆ ਉਹ ਲਾ ਦਿੱਤਾ ਗਿਆ ਹੈ ਤੇ ਇਹਦੇ ਨਾਲ ਲੱਗਣ ਨਾਲ ਫੌਜ ਨੂੰ ਅੰਨ੍ਹੇ ਅਖਤਿਆਰ ਜਿਹੜੇ ਆ ਉਹ ਮਿਲਦੇ ਆ। ਲਗਾਤਾਰ ਇਸ ਦਾ ਵਿਰੋਧ ਉੱਤਰ ਪੂਰਬ ਸਣੇ ਕਸ਼ਮੀਰ ਸਣੇ ਬਾਕੀ ਸੂਬਿਆਂ ਦੇ ਵਿੱਚ ਹੁੰਦਾ ਰਿਹਾ ਆ। ਮਣੀਪੁਰ, ਨਾਗਾਲੈਂਡ, ਅਰੁਣਾਚਲ ਪ੍ਰਦੇਸ਼ 'ਚ ਹਥਿਆਰਬੰਦ ਬਲ ਵਿਸ਼ੇਸ਼ ਸ਼ਕਤੀਆਂ ਐਕਟ ਨੂੰ ਛੇ ਮਹੀਨਿਆਂ ਲਈ ਹੋਰ ਵਧਾਇਆ ਗਿਆ ਆ। ਲਗਾਤਾਰ ਉੱਤਰ ਪੂਰਬ ਦੇ ਸੂਬਿਆਂ ਦੇ ਵਿੱਚ ਇਹਦਾ ਵਿਰੋਧ ਜਿਹੜਾ ਉਹ ਲਗਾਤਾਰ ਚੱਲਦਾ ਰਿਹਾ ਆ। ਅੱਜ ਇਹ ਜਿਹੜੀਆਂ ਖਬਰਾਂ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਤੁਹਾਡੀ ਕੀ ਰਾਏ ਹੈ? ਕਿ ਤੁਸੀਂ ਹੋਰ ਸੁਣਨਾ ਚਾਹੁੰਦੇ ਹੋ ਜਾਂ ਤੁਹਾਨੂੰ ਕੀ ਲੱਗਦਾ ਕਿ ਕੁਝ ਤਬਦੀਲੀ ਕਰਨ ਦੀ ਲੋੜ ਹੈ? ਤਾਂ ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ। ਓਨੇ ਸਮੇਂ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।